ਸਤਿ ਸ਼੍ਰੀ ਅਕਾਲ ਦੋਸਤੋ, ਮੈਂ Harvinder. ਤਰੀਕ ਅੱਜ ਛੇ ਸਤੰਬਰ। ਘਬਰਾਉਣਾ ਬਿਲਕੁਲ ਨਹੀਂ, ਪਹਿਲਾਂ ਧਿਆਨ ਨਾਲ ਗੱਲ ਸੁਣੋ। ਛੇ ਸਤੰਬਰ ਆ, ਸ਼ਾਮ ਦੇ ਪੰਜ ਵਜੇ ਵੇ ਹੈਗੇ। ਇਹ ਉਹੀ ਪੁਲ ਆ ਜੀਰਕਪੁਰ ਵਾਲਾ, ਜੀਰਕਪੁਰ ਅੰਬਾਲਾ ਰੋਡ ਆ, ਇਹ ਉਹੀ ਪੁਲ ਆ ਇਹ। ਇੱਥੇ ਕੀ ਹੋਇਆ ਨਾ, ਤਿੰਨ ਵਜੇ ਤੋਂ ਬਾਅਦ ਪਾਣੀ ਵਧਣ ਲੱਗ ਗਿਆ। ਅੱਜ ਸਵੇਰੇ ਇੱਥੇ ਬਾਰਿਸ਼ ਹੈਗੀ ਸੀਗੀ ਗਿਆਰਾਂ ਵਜੇ, ਬਾਰਾਂ ਵਜੇ, ਇੱਕ ਵਜੇ, ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਟਾਈਮ ਤੇ ਹੋਈ ਹੈਗੀ। ਜਿਹੜੀ ਇਹ ਬਾਰਿਸ਼ ਹੋਈ ਹੈ ਇਹ ਕੋਈ ਜ਼ਿਆਦਾ ਨਹੀਂ ਸੀਗੀ, ਜਿਵੇਂ ਆਮ ਪੰਤਾਲੇ ਚੱਲਦੇ ਆਪਣੇ ਉਨਾ ਕੁ ਪਾਣੀ ਸੀ, ਉਦੋਂ ਬਾਅਦ ਕੁਛ ਨਹੀਂ ਹੈਗਾ ਸੀਗਾ ਇਹ। ਹੁਣ ਵੀ ਦੇਖੋ ਧੁੱਪ ਨਿਕਲੀ ਵੀ ਹੈਗੀ, ਐਡੀ ਕੋਈ ਗੱਲ ਬਿਲਕੁਲ ਨਹੀਂ ਹੈਗੀ, ਧੁੱਪ ਨਿਕਲੀ ਵੀ ਹੈ ਨਾ। ਇਸੇ ਤਰ੍ਹਾਂ ਮੌਸਮ ਸਾਫ਼ ਸੀਗਾ, ਪਰ ਇਹ ਪਾਣੀ ਪਤਾ ਨਹੀਂ ਕਿਉਂ ਛੱਡਿਆ ਹੈਗਾ। ਜਿਹੜਾ ਪਾਣੀ ਆਇਆ ਨਾ, ਕੁਛ ਤਾਂ ਇਹ ਸੁਖਨਾ ਲੇਕ ਤੋਂ ਹੈਗਾ, ਬਾਕੀ ਇਹ ਜਿਹੜੀ ਕਸ਼ੱਲਿਆ ਨਦੀ ਹੈ, ਕਸ਼ੱਲਿਆ ਡੈਮ ਦੇ ਨਾਲ ਦੀ ਲੰਘਦੀ, ਉਹਦਾ ਪਾਣੀ ਆ ਇਹ। ਕੁਛ ਪਹਾੜਾਂ ਚੋਂ ਆ ਗਿਆ ਤੇ ਬਾਕੀ ਆ ਗਿਆ ਸੁਖਨਾ ਲੇਕ ਤੋਂ, ਤਾਂ ਕਰਕੇ ਪਾਣੀ ਵਧਿਆ ਹੋਇਆ ਹੈਗਾ। ਇਹ ਤਿੰਨ ਵਜੇ ਦੇ ਲਗਭਗ ਵਧਣ ਲੱਗਿਆ ਹੈਗਾ। ਹੁਣ ਵੱਜ ਚੁੱਕਿਆ ਪੰਜ, ਪੰਜ ਵਜੇ ਇਹ ਪਾਣੀ ਹੈਗਾ ਇੱਥੇ ਵੀਹ ਹਜ਼ਾਰ, ਵੀਹ ਹਜ਼ਾਰ ਕਿਊਸਕ ਦੇ ਬਿਲਕੁਲ ਨੇੜੇ ਆ ਇਹ। ਥੋੜਾ ਮੋਟਾ ਉੱਪਰ ਹੋ ਸਕਦਾ ਹੈਗਾ ਸੌ ਦੋ ਸੌ ਜਾਂ ਥੱਲੇ ਹੋ ਸਕਦਾ, ਇਦੋਂ ਵੱਧ ਫਰਕ ਨਹੀਂ ਹੈਗਾ। ਵਿਭਾਗ ਤੜਕੇ ਇੰਨੇ ਹੀ ਨੋਟ ਕਰੂਗਾ ਇਹਨੂੰ। ਉਹ ਪਈਆਂ ਨਿਸ਼ਾਨੀਆਂ ਜੱਟ ਦੀਆਂ ਲਾਈਆਂ, ਇਦੋਂ ਵੱਧ ਇਹਨੂੰ ਨੋਟ ਨਹੀਂ ਕਰ ਸਕਦਾ, ਜਾਂ ਵੀਹ ਹੋਊਗਾ ਜਾਂ ਇੱਕੀ ਹੋਊ, ਇੱਥੇ ਹੋਊਗਾ ਇਹ। ਠੀਕ ਦੋਸਤੋ, ਅੱਜ ਸਵੇਰੇ ਦੇ ਵਿੱਚ ਪੰਜ ਹਜ਼ਾਰ ਸੀਗਾ। ਅੱਜ ਮੈਂ ਛੇ ਵੱਜ ਕੇ ਦਸ ਮਿੰਟ ਤੇ ਇੱਥੇ ਆਇਆ ਸੀ, ਉਦੋਂ ਪੰਜ ਹਜ਼ਾਰ ਸੀਗਾ। ਉਸ ਤੋਂ ਬਾਅਦ ਵਿਭਾਗ ਨੇ ਨੋਟ ਕੀਤਾ ਗਿਆਰਾਂ ਵਜੇ, ਉਹ ਕਰਿਆ ਇਹਨਾਂ ਨੇ ਇਕਵੰਜਾ ਸੌ। ਜਿਹੜਾ ਮੇਰਾ ਅੰਦਾਜ਼ਾ ਹੈਗਾ ਤਕਰੀਬਨ ਉਹ ਨੇੜੇ ਜੇ ਹੁੰਦਾ ਹੈਗਾ, ਮਾੜਾ ਮੋਟਾ ਉੱਚਾ ਨੀਵਾਂ ਹੁੰਦਾ ਹੈਗਾ। ਜਿਹੜੀ ਲੋਕਲ ਬਾਰਿਸ਼ ਇੱਥੇ ਹੋਈ ਹੈ ਜੀਰਕਪੁਰ, ਉਹਦਾ ਪਾਣੀ ਨਹੀਂ ਹੈਗਾ ਇਹ, ਉਹਦਾ ਪਾਣੀ ਤਾਂ ਬਿਲਕੁਲ ਨੋਰਮਲ ਆ, ਕੁਛ ਨਹੀਂ ਸੀਗਾ ਇੱਥੇ। ਇਹ ਪਹਾੜਾਂ ਵਾਲੇ ਪਾਸਿਓਂ ਆਇਆ ਹੈਗਾ ਤੇ ਦੇਖੋ ਕਿੰਨਾ ਟਾਈਮ ਚੱਲਦਾ ਹੁਣ। ਸਵਾ ਪੰਜ ਵਜੇ ਇਹੋ ਜਿਹਾ ਮਾਹੌਲ ਹੈਗਾ। ਹੁਣ ਚੱਲਦੇ ਆ ਮਾਰਕੰਡਾ ਤੇ। ਮਾਰਕੰਡਾ ਹੋਰ ਘਟ ਗਈ। ਮੈਂ ਤੁਹਾਨੂੰ ਰਾਤ ਹੀ ਕਿਹਾ ਸੀਗਾ ਵੀ ਮਾਰਕੰਡਾ ਕੱਲ੍ਹ ਤੱਕ ਘਟੂਗੀ, ਉਹ ਹੁਣ ਆ ਗਈ ਬਾਈ ਹਜ਼ਾਰ ਤੇ। ਇਸ ਵਕਤ ਮਾਰਕੰਡਾ ਦੇ ਵਿੱਚ ਬਾਈ ਹਜ਼ਾਰ ਕਿਊਸਕ ਹੈਗਾ। ਜਿਹੜਾ ਉੱਪਰ ਮਲਾਨਾ, ਮਲਾਨਾ ਦੇ ਵਿੱਚ ਵੀ ਬਾਈ ਹਜ਼ਾਰ ਹੀ ਹੈਗਾ। ਉਸ ਤੋਂ ਉੱਪਰ ਕਾਲਾ ਅੰਬ, ਕਾਲੇ ਅੰਬ ਇਸ ਵਕਤ ਹੋ ਗਿਆ ਅਠਾਰਾਂ ਹਜ਼ਾਰ। ਕੱਲ੍ਹ ਕਾਲੇ ਅੰਬ ਚਾਰ ਹਜ਼ਾਰ ਸੀ। ਉਸ ਤੋਂ ਬਾਅਦ ਕੀ ਹੋਇਆ, ਹੁਣ ਬਾਰਿਸ਼ ਹੋ ਗਈ, ਬਾਰਿਸ਼ ਦਾ ਕਰਕੇ ਥੋੜ੍ਹਾ ਜਿਹਾ ਉੱਥੇ ਆਰਜੀ ਤੌਰ ਤੇ ਵੱਧ ਗਿਆ, ਹੁਣ ਉਹ ਹੋ ਗਿਆ ਅਠਾਰਾਂ ਹਜ਼ਾਰ ਤੇ ਮਲਾਨਾ ਹੋ ਗਿਆ ਬਾਈ ਹਜ਼ਾਰ। ਮਾਰਕੰਡਾ ਦੇ ਵਿੱਚ ਹੋਰ ਪਾਣੀ ਘਟੂਗਾ। ਜੇ ਕਾਲੇ ਅੰਬ ਅਠਾਰਾਂ ਹੋ ਗਿਆ, ਐ ਨਹੀਂ ਮਾਰਕੰਡਾ ਭਰ ਜੂਗੀ, ਛੇਤੀ ਛੇਤੀ ਨਹੀਂ ਭਰਦੀ, ਸਵੇਰ ਤੱਕ ਹੋਰ ਇਹਦੇ ਵਿੱਚ ਪਾਣੀ ਘਟ ਸਕਦਾ ਗਾ, ਘਟ ਜੂਗਾ। ਬਾਕੀ ਜੇ ਵੀਹ ਬਾਈ ਚੱਲਦੀ ਆ ਤਾਂ ਕੋਈ ਖਾਸ ਗੱਲ ਨਹੀਂ ਹੈਗੀ। ਇਹੀ ਹਾਲ ਟਾਂਗਰੀ ਦਾ ਗਾ, ਟਾਂਗਰੀ ਵੀ ਤਕਰੀਬਨ ਪੈਂਤੀ ਚਾਲੀ ਪਰਸੈਂਟ ਘਟ ਗਈ, ਹੋਰ ਘਟ ਜੂਗੀ ਉਹ। ਉਧਰਲੇ ਪਾਸੇ ਬਾਰਿਸ਼ ਘੱਟ ਹੈਗੀ, ਇਧਰਲੇ ਪਾਸੇ ਬਾਰਿਸ਼ ਘੱਟ ਹੈਗੀ। ਆਹ ਦੇਖੋ, ਆਹ ਲੋਕਲ ਪਾਣੀ ਆ, ਜਿਹੜਾ ਸੀਵਰੇਜ ਦਾ ਪਾਣੀ ਆ, ਸ਼ਹਿਰ ਦਾ ਪਾਣੀ ਤਾਂ ਇੰਨਾ ਕੁ ਪੈਂਦਾ ਇਹਦੇ ਵਿੱਚ। ਜਿਹੜਾ ਪਾਣੀ ਆਇਆ ਤਾਂ ਸਾਰਾ ਪਹਾੜਾਂ ਦਾ ਜਾਂ ਸੁਖਨਾ ਲੇਕ ਦਾ ਗਾ। ਸੁਖਨਾ ਲੇਕ ਦੇ ਦੋ ਗੇਟ ਖੁੱਲੇ ਹੈਗੇ। ਹੁਣ ਚੱਲਦੇ ਆਪਾਂ ਘੱਗਰ ਵਾਲੇ ਪਾਸੇ ਨੂੰ। ਜਿਵੇਂ ਆ ਪਾਣੀ ਤੁਹਾਨੂੰ ਲੱਗਦਾ ਹੋਊ ਨਾ, ਪਾਣੀ ਇਹ ਵੀਹ ਹਜ਼ਾਰ ਤੋਂ ਵੱਧ ਨਹੀਂ ਹੈਗਾ, ਵੀਹ ਇੱਕੀ ਹਜ਼ਾਰ ਆ ਇਹ ਜਿਹੜਾ ਸਾਹਮਣੇ ਚੱਲੀ ਜਾਂਦਾ। ਬਾਕੀ ਸਵੇਰੇ ਪਤਾ ਲੱਗੂ ਕਿੰਨਾ ਨੋਟ ਕਰਦੇ ਆ, ਪਰ ਇੰਨਾ ਕੀ ਹੈ, ਦੂਜਾ ਤੇ ਹੈ ਹੀ ਨਹੀਂਗਾ। ਦੂਜੀ ਗੱਲ ਇਹ ਛੱਲ ਨਾਲ ਕੁਛ ਨਹੀਂ ਹੋਣ ਲੱਗਿਆ। ਜਿਹੜੀ ਆ ਛੱਲ ਆ ਨਾ, ਇਹ ਕੁਛ ਨਹੀਂ ਕਰ ਸਕਦੀ, ਕਿਉਂਕਿ ਪਟਿਆਲੇ ਤੱਕ ਘੱਗਰ ਖਾਲੀ ਹੈਗਾ। ਜੇ ਖਾਲੀ ਨਾ ਹੁੰਦਾ ਫੇਰ ਕਿਤੇ ਨਾ ਕਿਤੇ ਸੀਗਾ, ਹੁਣ ਇਹ ਕੁਛ ਨਹੀਂ ਕਰ ਸਕਦੀ।
ਚਲਾ ਵੀ ਵੀਡੀਓ ਤਾਂ ਦਿੱਤੀ ਮੈਂ ਕਿਉਂਕਿ ਤੁਸੀਂ ਹੋਰ ਚੈਨਲ ਤੇ ਦੇਖਣੀ ਸੀਗੀ, ਫੇਰ ਕਹਿਣਾ ਸੀ ਵੀ ਪਾਣੀ ਆ ਗਿਆ ਬਾਈ ਤੂੰ ਦੱਸਿਆ ਨਹੀਂ, ਇਹ ਤਾਂ ਕਰਕੇ ਚਲਾਤੀ, ਨਹੀਂ ਤਾਂ ਮੈਂ ਇਹ ਵੀਡੀਓ ਦੱਬਣ ਦਾ ਇਰਾਦਾ ਹੋ ਗਿਆ ਸੀ ਵੀ ਵੀ ਸ਼ਾਮ ਜੀ ਹੋਈ ਪਈ ਆ, ਪਾਉਣੀ ਨਹੀਂ ਹੈਗੀ ਇਹ। ਆਹ ਉਹੀ ਥਾਂ ਗਾ ਜਿਹੜੇ ਪਾਸੇ ਬੰਦਾ ਆਇਆ ਸੀਗਾ ਉਹ ਸਾਹਮਣੇ, ਇਹ ਵੀ ਅੱਜ ਦੀ ਵੀਡੀਓ ਆ ਗਈ। ਅੱਜ ਸਵਾ ਛੇ ਵਜੇ ਇੱਥੇ ਆ ਗਿਆ ਸੀਗਾ ਮੈਂ, ਸਵਾ ਕੁ ਪੰਜ ਮੈਂ ਉਸ ਪੁਲ ਤੇ ਸੀਗਾ, ਸਵਾ ਕੁ ਛੇ ਮੈਂ ਇਸ ਪੁਲ ਤੇ ਆ ਗਿਆ ਸੀਗਾ। ਇੱਥੇ ਪਾਣੀ ਟੁੱਟ ਗਿਆ ਸੀਗਾ, ਇੱਧਰਲੇ ਪਾਸੇ ਸੜਕ ਆ ਗਈ, ਸੜਕ ਨੂੰ ਪੱਟਣ ਲੱਗ ਗਿਆ ਸੀ। ਆਹ ਸੜਕ ਪੱਟ ਲਈ ਸੀਗੀ, ਤੇੜ ਆ ਗਈ ਸੜਕ ਦੇ ਵਿੱਚ, ਫੇਰ ਆਹ ਵੱਟੇ ਲਾਏ ਆ ਇੱਥੇ, ਪੱਥਰ ਲਾਏ ਆ, ਇਹ ਗੱਟਿਆਂ ਦੇ ਵਿੱਚ ਪੱਥਰ ਆ ਤੇ ਇਹਦੇ ਵਿੱਚ ਲਾ ਲਾ ਕੇ ਲਾਉਂਦੇ ਆ ਤਾਰਾਂ ਦੇ। ਇਹੋ ਜਿਹਾ ਮਾਹੌਲ ਇੱਥੇ। ਸਵਾ ਛੇ ਹੋਏ ਵੇ ਹੈਗੇ, ਇੱਕੇ ਦਮ ਇੱਧਰਲੇ ਪਾਸੋਂ ਪਾਣੀ ਆ ਜਾਂਦਾ, ਤਾਂ ਕਰਕੇ ਪਤਾ ਨਹੀਂ ਲੱਗਦਾਗਾ। ਜਿਵੇਂ ਦੋ ਵਜੇ ਤਾਂ ਮੈਂ ਪੋਸਟ ਪਾਈ ਆ ਵੀ ਆਪਾਂ ਨੜਿਨਵੇਂ ਪਰਸੈਂਟ ਮੋਰਚਾ ਜਿੱਤ ਲਿਆ, ਮੋਰਚਾ ਤਾਂ ਆਪਾਂ ਹੁਣ ਵੀ ਜਿੱਤ ਲਿਆ, ਉਸ ਪਾਸੇ ਨਾ ਤੁਸੀਂ ਫਿਕਰ ਕਰੋ। ਜਿਹੜਾ ਪਾਣੀ ਆ ਇਹ ਤਾਂ ਤੁਹਾਡੇ ਤੱਕ ਪਹੁੰਚਦਾ ਪਹੁੰਚਦਾ ਅੱਧਾ ਰਹਿ ਜਾਊਗਾ। ਜਿਹੜੀ ਤੁਹਾਡੇ ਲੋਕਲ ਬਾਰਿਸ਼ ਹੋਈ ਜਾਂਦੀ ਆ ਉਹਦੀ ਸਮੱਸਿਆ ਹੈਗੀ। ਇੱਧਰਲੇ ਪਾਸੇ ਤਾਂ ਇਹੋ ਜਿਹਾ ਕੁਝ ਹੈਗਾਗਾ। ਜਿਹੜਾ ਮੌਸਮ ਆ ਤੁਸੀਂ ਦੇਖੀ ਜਾਂਦੇ ਵੀਡੀਓ ਦੇ ਵਿੱਚ ਕਿਹੋ ਜਿਹਾ ਗਾ, ਬੱਦਲਵਾਈ ਜੀ ਹੋਈ ਵੀ ਹੈਗੀ, ਬਾਕੀ ਰਾਤ ਨੂੰ ਪਤਾ ਲੱਗੂਗਾ। ਹੁਣ ਉਹਨੇ ਅੱਗੇ ਚੀਕੇ ਤੇਈ ਅੱਠ ਤੇ ਸੀਗਾ, ਉਸ ਤੋਂ ਬਾਅਦ ਤੇਈ ਨੌ ਹੋ ਗਿਆ। ਪਹਿਲਾਂ ਸੀਗਾ ਪੰਜਾਹ ਹਜ਼ਾਰ ਚਾਰ ਸੌ ਚੁਰੰਜਾ ਤੇ, ਉਸ ਤੋਂ ਬਾਅਦ ਹੋ ਗਿਆ ਇਕਵੰਜਾ ਹਜ਼ਾਰ। ਉਹਦਾ ਕਾਰਨ, ਉਹਦੇ ਦੋ ਤਿੰਨ ਕਾਰਨ ਨੇਗੇ, ਪਰ ਮੈਨੂੰ ਲੱਗਦਾ ਵੀ ਲੋਕਲ ਬਾਰਿਸ਼ ਹੋਈ ਆ। ਲੋਕਲ ਬਾਰਿਸ਼ ਹੋਣ ਕਰਕੇ ਕਿਤੇ ਅੱਧਾ ਸੈਂਟੀਮੀਟਰ, ਇੱਕ ਸੈਂਟੀਮੀਟਰ ਜਾਂ ਇੱਕ ਇੰਚ ਇੰਨਾ ਪਾਣੀ ਵੱਧ ਗਿਆ, ਇਦੋਂ ਵੱਧ ਨਹੀਂ ਵੱਧਦਾਗਾ। ਜੇ ਬਾਰਿਸ਼ ਹੋਰ ਨਹੀਂ ਆਉਂਦੀ ਤਾਂ ਇਦੋਂ ਵੱਧ ਨਹੀਂ ਜਾਂਦਾ ਪਾਣੀ। ਇੱਕ ਹੋ ਸਕਦਾ ਬੂਟੀ, ਕਿਤੇ ਨਾ ਕਿਤੇ ਪੁਲ ਤੇ ਡਾਫ ਲੱਗਣੀ ਜਾਂ ਬੂਟੀ ਫਸਣੀ, ਉਹ ਚੀਜ਼ਾਂ ਗੀਆਂ, ਉਹਦਾ ਕਰਕੇ ਮਾੜਾ ਮੋਟਾ ਵੱਧ ਸਕਦਾ ਹੈਗਾ, ਨਹੀਂ ਕੋਈ ਬਾਹਲੀ ਵੱਡੀ ਕਾਰਨ ਹੈ ਨਹੀਂ। ਇੱਧਰਲੇ ਪਾਸਿਓਂ ਪਾਣੀ ਘਟ ਰਿਹਾ ਹੈਗਾ, ਮਾਰਕੰਡਾ ਟਾਂਗਰੀ ਜਾਂ ਇੱਧਰਲੇ ਪਾਸਿਓਂ ਘੱਗਰ ਵਾਲੇ ਪਾਸਿਓਂ ਪਾਣੀ ਘਟਿਆ ਹੋਇਆ ਸੀਗਾ। ਪਚਵੰਜਾ ਘੰਟੇ ਹੋ ਗਏ ਸੀ ਪਾਣੀ ਘਟੀ ਜਾਂਦੇ ਨੂੰ, ਘੱਗਰ ਤਾਂ ਖਾਲੀ ਹੋ ਗਿਆ ਸੀ ਪਚਵੰਜਾ ਘੰਟਿਆਂ ਤੋਂ, ਪੰਜ ਹਜ਼ਾਰ ਕਿਊਸਕ ਪਾਣੀ ਸੀਗਾ, ਇਹ ਤੋਂ ਬਾਅਦ ਹੈ ਹੀ ਨਹੀਂ ਸੀਗਾ। ਤਾਂ ਕਰਕੇ ਮੈਂ ਤੁਹਾਨੂੰ ਕਹਿੰਦਾ ਹੁੰਦਾ ਜੀ ਪਾਣੀ ਘਟੂਗਾ ਘਟੂਗਾ। ਹੁਣ ਵੀ ਬੇਸ਼ੱਕ ਅੱਜ ਪਾਣੀ ਆ ਗਿਆ, ਹੁਣ ਵੀ ਮੈਂ ਕਹਿੰਦਾ ਵੀ ਪਾਣੀ ਘਟੂਗਾ। ਹੁਣ ਚੱਲਦੇ ਆਪਾਂ ਦੇਵੀਗੜ੍ਹ। ਦੇਵੀਗੜ੍ਹ ਸਵੇਰੇ ਦੋ ਫੁੱਟ ਅੱਠ ਇੰਚ ਪਾਣੀ ਘਟ ਗਿਆ ਸੀ। ਮੇਰੇ ਕੋਲੇ ਪੂਰੀ ਪੱਕੀ ਰਿਪੋਰਟ ਸੀ ਖੰਗਰ ਇੱਟ ਵਰਗੀ। ਦੋ ਫੁੱਟ ਅੱਠ ਇੰਚ ਪਾਣੀ ਸਵੇਰੇ ਘਟ ਗਿਆ ਸੀ, ਉਸ ਤੋਂ ਬਾਅਦ ਥੋੜ੍ਹਾ ਜਿਹਾ ਉੱਪਰ ਦੁਬਾਰੇ ਹੋਇਆ ਸੀ, ਹੁਣ ਫੇਰ ਘੱਟ ਹੈਗਾ। ਦੇਵੀਗੜ੍ਹ ਪਾਣੀ ਘਟਣ ਲੱਗ ਗਿਆ, ਉਸ ਤੋਂ ਬਾਅਦ ਚੀਕੇ ਵੀ ਘਟ ਜਾਊਗਾ। ਸਵੇਰ ਤੱਕ ਚੰਗੀ ਖਬਰ ਆਊਗੀ, ਚੀਕੇ ਘਟਿਆ ਹੋਊਗਾ ਚਾਹੇ ਇੱਕ ਸੈਂਟੀਮੀਟਰ ਘਟ ਜੇ। ਇੱਕ ਗੱਲ ਹੋਰ ਨੋਟ ਕਰਿਓ, ਉਹ ਤੁਸੀਂ ਘੱਗਰ ਦੇਖੀ ਨਾ ਸਾਹਮਣੇ, ਉਹ ਮਗਰ ਕਿਨਾਰਾ ਬਣਿਆ ਵਾ ਇੱਕ, ਉਹ ਉੱਪਰ ਕਿਨਾਰਾ ਬਣਿਆ ਵਾ ਨਾ, ਵੀਡੀਓ ਦੇ ਵਿੱਚ ਦੇਖੋ ਧਿਆਨ ਨਾਲ। ਉਹ ਕੀ ਸੀ, ਉਹ ਰਾਤ ਨੂੰ ਪਾਣੀ ਛੱਡਦੇ ਆ ਇਹ, ਰਾਤ ਨੂੰ ਪਾਣੀ ਉੱਥੋਂ ਤੱਕ ਚੱਲਿਆ ਉਹ ਕਿਨਾਰੇ ਤੱਕ, ਜਦੋਂ ਸਵੇਰੇ ਆਉਂਦੇ ਆ ਉਦੋਂ ਨੂੰ ਫੇਰ ਘਟਿਆ ਪਿਆ ਹੁੰਦਾ। ਅੱਗੇ ਹਰ ਰੋਜ਼ ਇਹ ਰਾਤ ਨੂੰ ਪਾਣੀ ਛੱਡਦੇ ਆ, ਮੈਂ ਕਹਿੰਦਾ ਹੁੰਦਾ ਨਾ ਰਾਤ ਨੂੰ ਪਾਣੀ ਛੱਡਦੇ ਆ। ਉਹ ਦੇਖੋ ਨਵਾਂ ਕਿਨਾਰਾ ਬਣਾਇਆ ਪਿਆ ਪਾਣੀ ਨੇ, ਇਹ ਰਾਤ ਬਣਾਇਆ ਗਿਆ, ਕੱਲ੍ਹ ਇਹ ਹੈ ਹੀ ਨਹੀਂ ਸੀਗਾ। ਘੱਗਰ ਦੇ ਵਿੱਚ ਮੈਂ ਬਹੁਤ ਜ਼ਿਆਦਾ ਨਿਗਾਹ ਰੱਖਦਾ, ਇਸੇ ਕਰਕੇ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਪੂਰੇ ਪੈਂਤਰੇ ਤੇ ਹੋ ਜਾਓ, ਪੱਬਾਂ ਤੇ ਹੋ ਜਾਓ, ਵੀ ਟੁੱਟਣ ਦੇਣਾ ਨਹੀਂ ਹੈਗਾ। ਤੀਜੀ ਗੱਲ, ਚੀਕੇ ਬਾਰਿਸ਼ ਹੋ ਗਈ, ਵੀ ਬਾਰਿਸ਼ ਸਾਰੇ ਕਿਤੇ ਹੋਈ ਆ, ਉਹਦਾ ਕਰਕੇ ਵੀ ਪਾਣੀ ਵੱਧ ਸਕਦਾ ਹੈਗਾ, ਉਹਦਾ ਕਰਕੇ ਹੀ ਵਧਿਆ ਹੈਗਾ। ਸਵੇਰੇ ਤੱਕ ਚੰਗੀ ਖਬਰ ਆਊਗੀ, ਚੀਕੇ ਚਾਹੇ ਇੱਕ ਸੈਂਟੀਮੀਟਰ ਘੱਟ ਜੇ ਘਟੂਗਾ ਪਰ।
ਜਦੋਂ ਦੇਵੀਗੜ੍ਹ ਘਟ ਗਿਆ ਤਾਂ ਚੀਕੇ ਵੀ ਘਟਣਾ ਹੈਗਾ, ਚਾਹੇ ਇੱਕ ਸੈਂਟੀਮੀਟਰ ਘਟ ਜੇ। ਉਸ ਤੋਂ ਬਾਅਦ ਅਗਲੇ ਪਾਸੇ ਖਨੌਰੀ ਤੇ ਚਾਂਦਪੁਰੇ ਵੀ ਪਾਣੀ ਘਟੂਗਾ, ਚੌਵੀ ਘੰਟੇ ਹੋਰ ਲੱਗਣਗੇ। ਜਿਵੇਂ ਚੀਕੇ ਘਟ ਗਿਆ ਅੱਜ ਅੱਜ ਦੀ ਰਾਤ, ਖਨੌਰੀ ਘਟ ਜੂ ਅਗਲੀ ਰਾਤ, ਉਸ ਤੋਂ ਬਾਅਦ ਅਗਲੀ ਰਾਤ ਪਾਣੀ ਘਟੂਗਾ। ਆਪਾਂ ਪਚਾਨਵੇਂ ਪਰਸੈਂਟ ਮੋਰਚਾ ਜਿੱਤਿਆ ਹੋਵੇਗਾ। ਘਬਰਾਉਣ ਦੀ ਲੋੜ ਨਹੀਂ, ਸੁਚੇਤ ਰਹਿਣ ਦੀ ਲੋੜ ਹੈਗੀ। ਮੋਰਚਾ ਆਪਣਾ ਜਿੱਤਿਆ ਹੋਇਆ। ਪਾਣੀ ਮੈਨੂੰ ਦਿਸ ਰਿਹਾ, ਮੈਨੂੰ ਬਹੁਤ ਵੀਡੀਓ ਭੇਜਦੇ ਆ, ਹਰ ਸੌ ਸੌ ਮੀਟਰ ਬਾਅਦ ਮੇਰੇ ਕੋਲ ਵੀਡੀਓ ਆ ਗਈਆਂ। ਪਤਾ ਵੀ ਕਿਨਾਰਿਆਂ ਤੇ ਫਿਰਦਾ ਜਮਾਂ। ਸਾਰੇ ਕਿਸਾਨ ਪਰੇਸ਼ਾਨ ਨੇ, ਕਿਸਾਨ ਤਾਂ ਪਰੇਸ਼ਾਨ ਹੋਣੇ ਨਾਲ ਸਾਰੇ ਸਾਰੇ ਪਰਿਵਾਰ ਜਿਹੜੇ ਕਿਸਾਨਾਂ ਦੇ ਮਗਰ ਪਰਿਵਾਰ ਆ, ਸਾਰੇ ਬੱਚੇ, ਮਾਤਾਵਾਂ, ਭੈਣਾਂ ਸਾਰੀਆਂ ਪਰੇਸ਼ਾਨ ਆ ਗਈਆਂ। ਹੌਸਲਾ ਦਿੰਦਾ ਤੁਹਾਨੂੰ ਮੈਂ, ਸੁਚੇਤ ਰਹੋ, ਡਟ ਜਾਓ, ਪਹਿਰਾ ਦਿਓ ਸਖਤ। ਅੱਜ ਦੀ ਰਾਤ ਵੱਧ ਤੋਂ ਵੱਧ ਇੱਕ ਰਾਤ ਹੋਰ ਆ ਬਸ ਅੱਜ ਦੀ, ਅੱਜ ਦੀ ਰਾਤ ਲਾ ਦਿਓ, ਤੜਕੇ ਨੂੰ ਤੁਹਾਨੂੰ ਖੁਸ਼ਖਬਰੀ ਮਿਲੂਗੀ। ਅਗਲੀ ਰਾਤ ਫਿਰ ਤੁਸੀਂ ਹੌਸਲੇ ਜੀ ਲਾ ਦਿਓਗੇ। ਜਦੋਂ ਅੱਜ ਰਾਤ ਲੰਘ ਗਈ ਨਾ, ਕੱਲ ਨੂੰ ਤਾਂ ਤੁਸੀਂ ਹੌਸਲੇ ਜੀ ਰਾਤ ਲਾ ਦਿਓਗੇ। ਇੱਧਰਲੇ ਪਾਸਿਓਂ ਪਾਣੀ ਘਟਿਆ ਹੋਵੇਗਾ, ਮਾਰਕੰਡਾ ਚੋਂ, ਟਾਂਗਰੀ ਚੋਂ, ਸਾਰੇ ਪਾਸੋਂ ਘਟਿਆ ਹੋਵੇਗਾ। ਜਿਹੜਾ ਹੁਣ ਪਾਣੀ ਆਇਆਗਾ ਇਸ ਵਕਤ, ਇਹਨੂੰ ਤੁਸੀਂ ਭੁੱਲ ਜਾਓ। ਜਿਹੜੀ ਹੁਣ ਚੰਡੀਗੜ੍ਹ ਬਾਰਿਸ਼ ਹੋਈ ਆ ਜਾਂ ਇਹ ਪਾਣੀ ਆਇਆ, ਇਹਨੂੰ ਤੁਸੀਂ ਭੁੱਲ ਜਾਓ, ਇਹਨੂੰ ਤੁਸੀਂ ਸੋਚਣਾ ਨਹੀਂ ਹੈਗਾ, ਕਿਉਂਕਿ ਵੀਹ ਪੱਚੀ ਹਜ਼ਾਰ ਕਿਊਸਕ ਪਾਣੀ ਆ ਇਹ, ਇਹਦੇ ਨਾਲ ਕੁਛ ਨਹੀਂ ਹੋਣ ਲੱਗਿਆ ਹੈਗਾ, ਕਿਉਂਕਿ ਇਹਨੇ ਪਹੁੰਚਦੇ ਪਹੁੰਚਦੇ ਨੇ ਪੈਂਤੀ ਘੰਟੇ ਲਾਉਣੇ ਤੁਹਾਡੇ ਕੋਲ ਆਉਂਦੇ ਨੇ, ਉਦੋਂ ਨੂੰ ਕੁਛ ਦੀ ਕੁਛ ਹੋ ਜਾਊਗਾ। ਇਹੀ ਸੀਗੀ ਅੱਜ ਦੀਆਂ ਆਪਣੀਆਂ ਗੱਲਾਂ ਬਾਤਾਂ। ਮਿਲਦੇ ਆਪਾਂ ਤੜਕੇ ਇੱਕ ਨਵੀਂ ਵੀਡੀਓ ਦੇ ਨਾਲ। ਜੇ ਰਾਤ ਨੂੰ ਹੋਰ ਵਧਿਆ ਤਾਂ ਰਾਤ ਨੂੰ ਹੀ ਵੀਡੀਓ ਪਾ ਦੂੰਗਾ, ਟੈਨਸ਼ਨ ਫਰੀ ਹੋ ਜਾਓ। ਜੇ ਵੀਡੀਓ ਮੈਂ ਲੇਟ ਕਰ ਦਾਂਗਾ ਤਾਂ ਸਮਝੋ ਕੋਈ ਚੱਕਰ ਨਹੀਂਗਾ, ਸੁੱਖ ਸ਼ਾਂਤੀ ਹੈਗੀ। ਸਤਿ ਸ਼੍ਰੀ ਅਕਾਲ।